ਹੋ ਜਾਂਦੇ ਆ ਤੇ ਪੁਲਿਸ ਹਲੇ ਵੀ ਇਹ ਗੱਲਾਂ ਤੇ ਲੱਗੀ ਹੋਈ ਆ ਵੀ ਕੋਈ ਗੱਲ ਨਹੀਂ ਜੀ ਫੜ ਲਾਂਗੇ ਜੀ ਭਾਲ ਲਾਂਗੇ ਜੀ ਪਹਿਲੀ ਗੱਲ ਤਾਂ ਕਿੱਥੋਂ ਸਿਹਾਣਗੇ ਭਾਈ ਹੁਣ ਹੀ ਮੈਂ ਪਰਿਵਾਰ ਨਾਲ ਬੈਠਾ ਦੁਖਸਾਂਝਾ ਕਰਦਾ ਸੀਗਾ ਪਰਿਵਾਰ ਤੋਂ ਪਤਾ ਲੱਗਿਆ ਕਹਿੰਦੇ ਇੱਕ ਬੰਦਾ ਪੁਲਿਸ ਨੇ ਫੜਿਆ ਇਹ ਦੱਸ ਰਹੇ ਆ ਪੁਲਿਸ ਵਾਲੇ ਵੀ ਉਹ ਟਿਕਟਾਂ ਖਾਣ ਗਿਆ ਸੀ ਦੂਜਿਆਂ ਦੀ ਜੇ ਟਿਕਟਾਂ ਨਹੀਂ ਵੀ ਕਰਾਂਗਾ ਜਾਂ ਕਰਾ ਲਿਆਂ ਜਾਂ ਭੱਜ ਗਿਆ ਉਹ ਜੂਤਵੀ ਦਿਓ ਬਿਹਾਰ ਦਿਓ ਬੰਗਾਲ ਦਿਓ ਐਮਪੀ ਦੇ ਕਿੱਥੋਂ ਦੇ ਪਤਾ ਲੱਗੂਗਾ ਲੁਧਿਆਣਾ ਨੇ ਇੱਕ ਇੱਕ ਫੈਕਟਰੀ ਦੇ ਵਿੱਚ 10-10 ਹਜ਼ਾਰ ਬੰਦਾ ਬੈਠਾ ਹੈ ਉਹਨਾਂ ਜਾ ਕੇ ਬਹਿ ਗਏ ਬੰਦੇ ਫੜੇ ਜਾਣਗੇ ਉਹਨਾਂ ਦੇ ਆਧਾਰ ਕਾਰਡ ਰਾਸ਼ਨ ਕਾਰਡ ਵੋਟਰ ਕਾਰਡ ਬਣੇ ਹੋਏ ਕੁੰਬੜਾ ਪਿੰਡ ਦੇ ਪਿੱਛਾ ਪਤਾ ਨਹੀਂ ਕਿੱਥੋਂ ਦਾ ਨਾ ਉਹ ਸਹੀ ਦੱਸਦੇ ਆ ਨਾ ਲਿਖਾਉਂਦੇ ਆ ਪਿੱਛੋਂ ਕੋਈ ਕ੍ਰਾਈਮ ਕਰਕੇ ਆਉਂਦੇ ਆ ਕੋਈ ਜੁਰਮ ਕਰਕੇ ਆਉਂਦੇ ਆ ਕੋਈ ਕਤਲ ਕਰਕੇ ਆਉਂਦੇ ਆ ਪੰਜਾਬ 'ਚ ਵੜ ਜਾਂਦੇ ਆ ਅੱਜ ਮੈਂ ਦਰੋਤੀ ਪਿੰਡ ਦੀ ਘਟਨਾ ਨਾਬੇ ਦੇ ਕੋਲੇ ਨਿਹੰਗ ਸਿੰਘ ਗੁਰਚਰਨ ਸਿੰਘ ਨਾਉ ਦਾ ਉਹਨੇ ਭਾਈ ਸਾਹਿਬ ਬੈਠੇ ਆ 20 ਸਾਲ ਤੋਂ insan ਸਾਹਿਬ ਦੀ ਸੇਵਾ ਕਰ ਰਿਹਾ ਝੰਡਾ ਦੀ ਸੇਵਾ ਕਰ ਰਿਹਾ ਗੁੰਗਾ ਤੇ ਬੋਲਾ ਸੀ ਨਾ ਸੁਣਦਾ ਸੀ ਨਾ ਬੋਲਦਾ ਸੀ ਸਿਰਫ ਤੇ ਸਿਰਫ ਇੱਕ ਕੋਈ ਮਾੜਾ ਮੁੰਡਾ ਕੂੜਾ ਉਹਨੇ ਇਕੱਠਾ ਕੀਤਾ ਤੇ ਉਹ ਢੇਰੀ ਲਾਤੀ ਉਹਦੇ ਪਿੱਛੇ ਬੰਦੇ ਜਿੱਦ ਪਏ ਤੇ ਮਾਰਕਟ ਟੱਪ ਕੇ ਬੰਦੇ ਤੇ ਆ ਗਏ ਜੀ ਇੱਕ ਫੜਿਆ ਬਾਕੀ ਪਤਾ ਨਹੀਂ ਉਹ ਵੀ ਦੱਸਿਆ ਜਾ ਰਿਹਾ ਵੀ ਜੁਪੀ ਦੇ ਬੰਦੇ ਸੀ ਪਿੱਛੋਂ ਹਰਿਆਣੇ ਦੇ ਵਿੱਚੋਂ ਕ੍ਰਾਈਮ ਕਰਕੇ ਆਏ ਤੇ ਇੱਥੇ ਆ ਕੇ ਰਹਿਣ ਲੱਗ ਗਏ ਤੇ ਇੱਥੇ ਆ ਕੰਮ ਕਰਕੇ ਟੱਪ ਗਏ ਹੁਣ ਸਵਾਲ ਇਹ ਪੈਦਾ ਹੁੰਦਾ ਕਸੂਰ ਕਿਸਦਾ ਇੰਨੇ ਬੰਦੇ ਬੈਠੋ ਕਸੂਰ ਕਿਸਦਾ ਤੁਸੀਂ ਜਿਹੜੇ ਆ ਪਵਾਦ ਵਾਲੇ ਬੈਠੇ ਹੋ ਨਾ ਇਹ ਜਿਹੜੇ ਤੁਸੀਂ ਆਪਣੇ ਕਹਾਂਜ ਕਮਰੇ ਦਿੱਤੇ ਆ ਆ ਜਗਤਪੁਰੇ ਦੀ ਕਹਾਣੀ 900 ਵੋਟਪਿੰਡ ਦੀ ਰਹਿ ਗਈ 650 ਵੋਟ ਪਰਵਾਸੀਆਂ ਦੀ ਬਣ ਗਈ ਰੌਲਾ ਪੈ ਗਿਆ ਬਾਬਾ ਬਖਸ਼ੀਰ ਜੀ ਬੈਠੇ ਆ ਭਾਈ ਅਜੀਤਪਾਲ ਬੈਠਾ ਅਮਤੋਜ ਬੈਠਿਆ ਸੀ ਚਲੇ ਗਏ ਉੱਥੇ ਚੱਲੋ ਉਸੇ ਉਹ ਇੱਕ ਵਾਰੀ ਰੌਲਾ ਗੋਲਾ ਪਿਆ ਗੱਲ ਪ੍ਰਸ਼ਾਸਨ ਦੇ ਧਿਆਨ ਚ ਗਈ ਚੌਣਕ ਮੇਂਦਰ ਕੋਲੇ ਗਈ ਹਾਈ ਕੋਰਟ ਗੱਲ ਗਈ ਇੱਕ ਵਾਰੀ ਮਸਲਾ ਸਰਪੰਚੀ ਦਾ ਦਾ ਟਲ ਗਿਆ ਵੋਟਾਂ ਉਸ ਪਿੰਡ ਦੀਆਂ ਰੱਦ ਹੋ ਗਈਆਂ ਉਹਨਾਂ ਲੋਕਾਂ ਨੂੰ ਕੱਲੀ ਸਰਪੰਚੀ ਤੱਕ ਸੀ ਹਰਾਨੀ ਦੀ ਗੱਲ ਹੋਰ ਸੁਣੋ ਜਿਹੜੇ ਬੰਦਿਆਂ ਨੇ ਸਾਨੂੰ ਬੁਲਾਇਆ ਉੱਥੇ ਵੀ ਸਾਡੇ ਪਿੰਡ ਦੇ ਵਿੱਚ ਵੀ ਆ ਘਟਨਾ 650 ਵੋਟ ਉਹਨਾਂ ਦੀ ਹੈ ਸਾਡੀਆਂ ਬੁੜੀਆਂ ਕੁੜੀਆਂ ਇਕੱਲੀਆਂ ਕਿਸੇ ਹੱਦੀ ਪੱਠੀ ਵੀ ਜਾ ਸਕਦੀਆਂ ਸਾਡੀਆਂ ਬੁੜੀਆਂ ਕੰਨੀਆਂ ਇਕੱਲੀਆਂ ਗੁਰਦੁਆਰੇ ਨਹੀਂ ਆ ਸਕਦੀਆਂ ਗੁਰਦੁਆਰੇ ਦੇ ਬਾਹਰ ਦੇ ਉੱਤੇ ਜਮਾ ਜਿਹੜੀਆਂ ਪਾਣ ਦੀਆਂ ਤਮਾਕੂ ਦੀਆਂ ਦੁਕਾਨਾਂ ਨੇ ਉਹੀ ਬੰਦਿਆਂ ਨੇ ਆਪਣੇ ਘਰਾਂ ਦੇ ਵਿੱਚ ਕਮਰੇ ਦਿੱਤੇ ਹੋਏ ਨੇ ਕਰਾਏ। ਉਹਨਾਂ ਦਾ ਇੱਕ ਮੁੰਡਾ ਮੈਂ ਨਾਂ ਤਾਂ ਜਲ ਨਹੀਂ ਲੈਣਾ ਚਾਹੁੰਦਾ। ਮੇਰੀ ਕੱਲ ਗੱਲ ਵੀ ਹੋਈ ਉਹਦੇ ਨਾਲ। ਮੈਂ ਕਿਹਾ ਮੈਨੂੰ ਕਹਿੰਦਾ ਭਾਈ ਮੇਰੇ ਕੋਲ 2.5 ਕਿੱਲੇ ਪੈਲੀ ਆ। ਕੀ ਕਰਾਂ ਤਾਂ ਮੈਂ ਆਪਣਾ ਇੱਕ ਕਿੱਲਾ ਉਹਨਾਂ ਨੂੰ ਦੇ ਦਵਾਂ ਕਿ ਤੁਸੀਂ ਐਸੇ ਆਪਣੀਆਂ ਬਖਤੀਆਂ ਵਸਾ ਕੇ ਵੇਹਜੋ। ਮਹਾ ਜੀ ਦੇ ਕੋਲ ਹੈ ਨਹੀਂ ਉਹ ਕਿ ਮੈਂ ਗੁਜ਼ਾਰਾ ਕਰਦੇ ਆ। ਜਿਹੜੇ ਦਿਹਾੜੀਦਾਰ ਮਜ਼ਦੂਰ ਨੇ ਇਹ ਹੁੰਦੇ ਨੇ ਪਰਿਵਾਰਾਂ ਦੇ ਬੱਚੇ ਮਰੇ ਐ ਇਹ ਦਿਹਾੜੀ ਕਰਨ ਵਾਲੇ ਮਜ਼ਦੂਰ ਐਸੀ ਪਰਿਵਾਰ ਨੇ ਵਿਚਾਰੀ ਇਹ ਵੀ ਤੱਕ ਜਾਰਾ ਕਰ ਰਹੇ ਨੇ ਪੰਜਾਬ ਚ ਤੇਰੇ ਕੋਲ ਢਾਈ ਕਿੱਲੇ ਆ ਕਿੱਲਾ ਦੇਤਾ ਮਾ ਮੈਨੂੰ ਐਂ ਦੱਸ ਕਿੱਲੇ ਦੇ 500 ਬੰਦਾ ਤੂੰ ਬਖਾਤਾ ਛੋਟੀਆਂ ਛੋਟੀਆਂ ਬਣਾ ਕੇ ਤੇ ਝੁੱਗੀਆਂ ਜੀਆਂ ਪਾ ਕੇ ਜੇ ਉਹਨਾਂ ਨੇ ਕੰਮ ਨੂੰ ਤੇਰਾ ਕਿੱਲਾ ਛੱਡਿਆ ਹੀ ਨਾ ਤੇਰੀ ਸੁਣਨੀ ਹੈ ਕਿਸੇ ਨੇ ਜਿਹਦੀ ਬੋਟਾ ਸੁਣਨੀ ਕੀ ਦੀ ਕਿਹਨੇ ਆ ਉਹਨਾਂ ਦੀ ਸੁਣੀ ਜਾਣੀ ਆ ਜਿਦੀ ਬੋਰਡ ਜਾਂਦੇ ਆ ਹੁਣ ਉੱਥੇ ਕਲਵੰਤਾ ਜਿਹੜਾ ਸਾਡੇ 16 ਹੋ ਐਮ ਐਲ اے ਕਲਵੰਤਰ ਗਿਆ ਨਹੀਂ ਉਹਨਾਂ ਨੂੰ ਉੱਥੇ ਪਹਿਲਾਂ ਜ਼ਮੀਨ ਰਿਕੁਆਇਰ ਕਰਕੇ ਦਿੱਤੀ ਉਹਨਾਂ ਨੇ ਵਸਾਏ ਉਹਨਾਂ ਨੇ ਰਸ਼ਨ ਕਾਰਡ ਵੋਟਰ ਕਾਰਡ ਬਣਾਏ ਹੁਣ ਆ ਪਿੰਡ ਦੇ ਬੱਚੇ ਇਹ ਪਰਿਵਾਰ ਬੈਠਾ ਜਿਨ੍ਹਾਂ ਦੇ ਬੱਚੇ ਵਿਚਾਰੇ ਹੋਏ ਆ ਇਹ ਕਹਿੰਦੇ ਸਾਡੇ ਪਰਿਵਾਰਾਂ ਦੇ ਵਿੱਚ ਸਾਡੇ ਤਾਂ ਰਸ਼ਨ ਕਾਰਡ ਵੀ ਹੈ ਨਹੀਂ ਕੱਟੇ ਪਏ ਆ ਤੇ ਪ੍ਰਵਾਸੀਆਂ ਦੇ ਰਸ਼ਨ ਕਾਰਡ ਵੀ 5 ਮਿੰਟਾਂ ਦੇ ਬਣ ਜਾਂਦੇ ਆ ਆਧਾਰ ਕਾਰਡ ਵੀ 50 ਦਿਨਾਂ 'ਚ ਬਣ ਜਾਂਦੇ ਆ। ਇਹ ਕਸੂਰ ਬਾਈ ਕਿਸੇ ਦਾ ਨਹੀਂ ਕਸੂਰ ਸਾਡੇ ਲੋਕਾਂ ਦਾ। ਆ ਤੁਹਾਡੇ ਇੱਥੇ ਮੈਂ ਕਹੀ ਉਹਦੀ ਕਹਿਣਾ ਹੀ ਬੋਲਿਆ। ਆ ਮਹਾਲੀ 'ਚ ਜੀਰਕਪੁਰ ਦਾ ਖੜ ਆਪਣਾ ਪੰਜਾਬੀ ਬੰਦਾ ਬਰਾਬਰ ਰੇੜੀ ਲਾ ਕੇ ਦਿਖਾਓ। ਹੰਗੜ ਨਹੀਂ ਦਿੰਦੇ ਅਗਲੇ। ਦਾੜੀਆਂ ਫੜਦਿਆ ਪੱਕਾ ਨੂੰ ਪੈਂਦੇ ਆ। ਮਲੋੜ ਪਿੰਡ ਉੱਥੇ ਬੀਬੀ ਐਮ ਐਲ ਏ ਬਲਜੀਤ ਕੌਰ ਮੰਤਰੀ ਵੀ ਆ ਸਰਕਾਰ ਦੀ ਉਹਦੇ ਪੀਏ ਨੇ ਮਲੂਰ ਪਿੰਡ ਚ ਕੀ ਕੀਤਾ ਮੁੰਡਾ ਵੈਟਰੀ ਦਾ ਕੋਰਸ ਕੀਤਾ ਹੋਇਆ ਵਧੀਆ ਪੜਿਆ ਲਿਖਿਆ ਨੌਜਬਾਨ ਆ ਉਹਦਾ ਦਾਦਾ ਵੀ ਮੈਂਬਰ ਨੰਬਰਦਾਰ ਸੀ ਦਾਦਾ ਵੀ ਨੰਬਰਦਾਰ ਸੀ ਪਿਓ ਵੀ ਨੰਬਰਦਾਰ ਸੀ ਪਿਓ ਦੀ ਮੌਤ ਹੋ ਗਈ ਨੰਬਰਦਾਰੀ ਉਹਨੂੰ ਮਿਲਣੀ ਸੀ ਪੜਿਆ ਲਿਖਿਆ ਸੀ ਉਸ ਬੀਬੀ ਨੇ ਉਸ ਮੰਤਰੀ ਨੇ ਉਹਦੇ ਪੁੱਤੇ ਅਰਸ਼ਦੀਪ ਨੇ ਉੱਚ ਇੱਕ ਪ੍ਰਵਾਸੀ ਨੂੰ ਚੱਕ ਕੇ ਪਿੰਡ ਦਾ ਨੰਬਰ ਦਾ ਰਹਾ ਹੁਣ ਸੋਡੀਆਂ ਰਜਿਸਟਰੀ ਨਾ ਹੋਣੀ ਆ ਕੱਲ ਨੂੰ ਜ਼ਮੀਨ ਦੀਆਂ ਘਰ ਦੀਆਂ ਇਹ ਬਹੁਤ ਵੱਡੀਆਂ ਸ਼ਾਸ਼ਾ ਨੇ ਭਰਾਵੋ ਪੰਜਾਬ ਨੂੰ ਭੂਗੋਲਕ ਤੌਰ ਤੇ ਬਦਲਿਆ ਜਾ ਰਿਹਾ ਜਿਹਦੀ ਵੋਟ ਵਧ ਕੇ ਸੁਣਵਾਈ ਕਿਦੀ ਹੋਣੀ ਆ ਆ ਰਾਜੇ ਬੜਿੰਗ ਕਰਕੇ ਲੁਧਿਆਣਾ ਦੇ ਰਾਜੇ ਬੜਿੰਗ ਦਾ ਬਿਆਨ ਕੀ ਸੀ ਕਿ ਜਿਹੜੇ ਤੁਹਾਡੇ ਕੋਲ ਜਗ੍ਹਾ ਦਿੱਤੀ ਵੀ ਆ ਜਿਹੜੇ ਤੁਹਾਡੇ ਕੋਲੇ ਪਲਾਟ ਨੇ ਕੋਈ ਜਗ੍ਹਾ ਆ ਉਹਦੀਆਂ ਰਿਸਟਰੀਆਂ ਰਹਿੰਦੀਆਂ ਸਾਡੀ ਸਰਕਾਰ ਆਉਣ ਦੇ ਮੈਨੂੰ ਐਮਪੀ ਬਣਾ ਦਿਓ ਤੇ ਮੈਂ ਉਹਦੀਆਂ ਰਿਸਟਰੀਆਂ ਕਰਾ ਦੂੰ। ਉਹਨਾਂ ਨੂੰ ਪੁੱਛਣਾ ਚਾਹੁੰਦੇ ਆ ਵੀ ਜੇ ਗਿਣਤੀ ਇੱਥੇ ਪ੍ਰਵਾਸੀਆਂ ਕਿੰਨੀ ਹੋਗੀ? ਤੇ ਤੁਸਾਨੂੰ ਵੋਟਾਂ ਕਿਹਨੇ ਪਾਉਣੀਆਂ? ਤੁਸਾਨੂੰ ਲੀਡਰ ਕਿਹਨੇ ਮੰਨਣਾ? ਉਹਦਾ ਆਪਣੇ ਬੰਦੇ ਖੜੇ ਕਰਨਗੇ। ਤਲਵੰਤ ਕੋਲੇ ਖੜਾ ਉਹ ਕਹਿ ਰਿਹਾ ਪਰਵਾਸੀ ਕਹਿੰਦਾ ਜੀ 17 ਸਾਲ ਤੋਂ ਅਸੀਂ ਭਟਕਦੇ ਫਿਰ ਰਹੇ ਸੀ ਸਾਡੀਆਂ ਵੋਟਾਂ ਨਹੀਂ ਸੀ ਬਣ ਰਹੀਆਂ ਸਾਨੂੰ ਪੁਧਾਰ ਕਾਰਡ ਵੋਟਰ ਕਾਰਡ ਨਹੀਂ ਸੀ ਬਣ ਰਹੇ ਤੇ ਇਸ ਤਲਵੰਤ ਸਿੰਘ ਨੇ ਮਿਹਰਬਾਨੀ ਹੋਈ ਸਰਕਾਰ ਦੀ ਮਿਹਰਬਾਨੀ ਹੋਈ ਆਮ ਆਦੀ ਪਾਰਟੀ ਦੀ ਸਾਡੀਆਂ ਵੋਟਾਂ ਪੱਕੇ ਤੌਰ ਤੇ ਵਸਨੀਕ ਬਣ ਗਈਆਂ ਇਹਨਾਂ ਲੋਕਾਂ ਨੂੰ ਕੱਲੀਆਂ ਵੋਟਾਂ ਦਿੱਖਦੇ ਹੁੰਦੇ ਪੰਜਾਬ ਨਾਲ ਕੋਈ ਲੈਣਾ ਦੇਣਾ ਨਹੀਂ ਹੈ ਪਰ ਕਸੂਰ ਭਰਾਵੋ ਮੈਂ ਸਾਡਾ ਵੀ ਮੰਨਦਾ ਸਾਡੇ ਲੋਕਾਂ ਦਾ ਹੀ ਮੰਨਦਾ ਕਿ ਅਸੀਂ ਵੱਡੇ ਕਸੂਰਵਾਰਾਂ ਦੇਖੋ ਗੁਰਨਾਨਕ ਪਾਤਸ਼ਾਹ ਦਾ ਦਿਹਾੜਾ ਸਰਬ ਸੰਜੀਵਾਤ ਦਾ ਸੁਨੇਹਾ ਸਰਬੱਤ ਦੇ ਭਲੇ ਦਾ ਸਿਧਾਂਤ ਸਾਡੇ ਗੁਰੂਆਂ ਨੇ ਸਾਨੂੰ ਦਿੱਤਾ ਅਸੀਂ ਕਿਸੇ ਮਨੁੱਖਤਾ ਦੇ ਖਿਲਾਫ ਨਹੀਂ ਪਰ ਸਾਡੇ ਮਜ਼ਦੂਰਾਂ ਨੂੰ ਕਿੰਨਾ ਕੁੱਟ ਦਿੱਤਾ ਸਾਠੇ ਕੱਚਿਆਂ ਦੇ ਕਤਲ ਕਰਨ ਲੱਗੇ ਸਾਡੀਆਂ ਬੀਬੀਆਂ ਨੂੰ ਸਾਡੀਆਂ ਜਵਾਕੜਿਆਂ ਨੂੰ ਹੱਥ ਪਾਉਣ ਲੱਗੇ ਹਿੰਦੂ ਭਲਾ ਕਹ ਦਿੰਦੇ ਆ ਕਿ ਲਖਿਆ ਤੂੰ ਨਫ਼ਰਤ ਕਰਦਾ ਰੱਸੀਆਂ ਨੂੰ ਕਹਿਣਾ ਮੰਨਦਾ ਮੈਨੂੰ ਸੁਣਾਉਣਾ ਲੁਧਿਆਣਾ ਦਾ ਹੈ ਹੈ ਚੱਲ ਪੜਣਾ ਕੋਈ ਲੁਧਿਆਣੇ ਦੀ ਘਟਨਾ ਮੇਰਾ ਦੋਸਤ ਦਾ ਮੁੰਡਾ ਮਿੱਤਰ ਮੇਰਾ ਪ੍ਰਿੰਸ ਦਾ ਨਾਮ ਆ ਲੁਧਿਆਣੇ ਰਹਿੰਦਾ ਉਹਨੇ ਮੈਨੂੰ ਗੱਲ ਸੁਣਾਈ ਕਹਿੰਦਾ ਭਾਈ ਆ ਥੋੜਾ ਜਿਹਾ ਪਹਿਲਾਂ ਦੀ ਘਟਨਾ ਹੈ ਕੋਈ ਬੱਚੀ ਛੋਟੀ ਜਿਹੀ 18 ਸਾਲ ਦੀ 17 ਸਾਲ ਦੀ ਸਕੂਟਰੀ ਤੇ ਜਾ ਰਹੀ ਸੀ ਮਗਰਗਾ ਦਾਦਾ ਬੈਠਾ ਹੁਣ 65-60 ਸਾਲ ਦਾ 70 ਸਾਲ ਦਾ ਬਜ਼ੁਰਗ ਮਹਾਜਨ ਸੇਠ ਸੀਗਾ ਟੱਕੇ ਹੋਏ ਦਾਰੂ ਦੇ ਤਿੰਨ ਭਈਏ ਜਾ ਰਹੇ ਆ ਉਹਨੇ ਕੁੜੀ ਨੇ ਮਾੜਾ ਮੋਟਾ ਹਾਰ ਨ ਮਾਰਾ ਵੀ ਭਾਈ ਪਾਸੇ ਹੋ ਜਾ ਝੂਲਦੇ ਤੁਰੇ ਜਾਂਦੇ ਸੀ ਉਹਨੇ ਕੁੜੀ ਨੇ ਨਾਮ ਹਟੇ ਹਾਰ ਨ ਮਾਰਦੇ ਵੀ ਪਾਸੇ ਨਾ ਹੋਏ ਤੇ ਉਹਨੇ ਕੋਲੇ ਧਾ ਕੇ ਸੁਪਤਰੀ ਕਿਹਾ ਵੀ ਭਈਆ ਮਾੜਾ ਸਾਈਡ ਦੇ ਮੈਂ ਲੰਘਣਾ ਐਨੀ ਗੱਲ ਤੇ ਉਹਨਾਂ ਦੇ ਵਿੱਚੋਂ ਇੱਕ ਨੇ ਉਹ ਕੁੜੀ ਦੇ ਜਿਹੜਾ ਸੌਲ ਪੱਤ ਦਾ ਕਾਲਚ ਉਠਾੜ ਲਿਆ ਉਹ ਕੁੜੀਆਂ ਵਿਰੋਧ ਕੀਤਾ ਜਿਹਨੇ ਬਾਹ ਪਾ ਲਿਆ ਕੁੜੀ ਨੇ ਤੇ ਵਿਚਾਰਾ ਬਜ਼ੁਰਗ ਸੀਗਾ ਉਹ ਵਿਚਾਰਾ ਕੰਬਣ ਲੱਗਾ ਦੂਰ ਹੋ ਕੇ ਖੜ ਗਿਆ ਹੁਣ ਬਜ਼ੁਰਗ ਬੰਦਾ ਤਿੰਨ ਬੰਦੇ ਤਾਰ ਨਾਲ ਟੱਕੇ ਹੋਏ ਆ ਉਹਦਾ ਮੁਕਾਬਲਾ ਕਿਵੇਂ ਕਰਦਾ ਉਹ ਕਹਿੰਦਾ ਅਸੀਂ ਵੀ ਨੇੜੇ ਸੀਗੇ ਅਸੀਂ ਸਾਰਾ ਨਜ਼ਾਰਾ ਦੇਖ ਰਹੇ ਸੀ ਅਸੀਂ ਜੋ ਗਏ ਨੇੜੇ ਤਿੰਨੇ ਭਈਏ ਛੁਲਕੇ ਜਾ ਕੇ ਤੇ ਉਹ ਪਰਿਵਾਰ ਨੂੰ ਉਹ ਬੱਚੀ ਨੂੰ ਤੇ ਉਹ ਬਜ਼ੁਰਗ ਨੂੰ ਉਹਦੇ ਘਰੇ ਛੱਡ ਦਿੱਤਾ ਹਰ ਮਸਲੇ ਨੂੰ ਇਹ ਤੁਸੀਂ ਜਾਤ ਤੁਸੀਂ ਧਰਮ ਨਾਲ ਨਾਲ ਜੋੜਿਆ ਕਰੋ ਇਹ ਪਤਾ ਨਹੀਂ ਇਕੱਲੇ ਸਿੱਖਾਂ ਦਾ ਮਸਲਾ ਇਸ ਸੱਚੇ ਪੰਜਾਬੀਆਂ ਦਾ ਮਸਲਾ ਹੈ ਇੱਕ ਕਿਸਾਨ ਦਾ ਮਸਲਾ ਮਜ਼ਦੂਰ ਦਾ ਮਸਲਾ ਹੈ ਕੋਈ ਜਰਨਲ ਨਹੀਂ ਕੋਈ ਇਸ ਸੀਰੀ ਸਭ ਦਾ ਸਾਂਝਾ ਮਸਲਾ ਆਸੀਂ ਇਹਨੂੰ ਵੰਡ ਰਹੇ ਹਾਂ ਜਾਣਬੁੱਝ ਕੇ ਜੋ ਇੱਥੇ ਖੜੇ ਖੜੇ ਕੀਤਾ ਜਾ ਰਹੇ ਆ ਸਾਨੂੰ ਆਸਮਿਕ ਦੁਨੀ ਦੇ ਖਿਲਾਫ ਖੜਾ ਕੀਤਾ ਜਾ ਰਿਹਾ ਪਰ ਸਾਨੂੰ ਅੱਜ ਇਕੱਠੇ ਹੋ ਕੇ ਸਮੁੱਚੇ ਰੂਪ ਦੇ ਵਿੱਚ ਸਾਨੂੰ ਲੜਨ ਦੀ ਲੋੜ ਆ ਭਰਾਵੋ ਜੇ ਅਸੀਂ ਚਾਹੁੰਦੇ ਆ ਕਿ ਸਾਡ ਪਾਕ ਸਾਡੀਆਂ ਬੱਚੀਆਂ ਬੱਚੀਆਂ ਰਹਿਣ ਤੇ ਨਹੀਂ ਆਉਣ ਵਾਲਾ ਸਮਾਂ ਤੁਸੀਂ ਚੇਤੇ ਰੱਖਿਓ ਜਿਹੜੀਆਂ 84 ਦਿੱਲੀ ਦੇ ਵਿੱਚ ਆਪਣੇ ਲੋਕਾਂ ਨੇ ਜੋ ਹੰਡਾਇਆ ਉਹ 84 ਪੰਜਾਬ ਦੇ ਵਿੱਚ ਨਾ ਬਣਨੀ ਬਣੀ ਪਈ ਆ ਯਾਰ ਆਪੋ ਬਣ ਇਕਲ ਦੀਆ ਕਿੱਡਾ ਸੁਣਾ ਸੁਨਖਾ ਜਵਾਕ ਆ 17 ਸਾਲ ਦਾ ਮੁੰਡਾ ਯਾਰ ਮਿੰਟ ਤੇ ਮਾਰ ਕੇ ਗਾਲਤ ਛੁੜਾ ਤੇ ਮਾਰ ਕੇ ਉਹ ਤੁਰ ਗਈ। ਕੱਲ ਵੀ ਕਿੰਨੀ ਕਸੀ ਯਾਰ। ਐਨੀ ਗੱਲ ਯਾਰ ਕਿ ਸਿਰਫ ਤੇ ਸਿਰਫ ਸਾਈਕਲ ਤੇ ਕੋਈ ਜਵਾਕ ਜਾ ਰਿਹਾ ਹੈ। ਸਾਈਕਲ ਹੋਇਆ ਜਵਾਕ ਪਈਏ ਦੇ ਵਿੱਚ ਭੱਜਿਆ ਪਤਾ ਨਹੀਂ ਭਈਆ ਡੱਕਿਆ ਪਈ ਦਾ ਉਹਦੇ ਵਿੱਚ ਭੱਜਿਆ ਐਨੀ ਗੱਲ ਦੇ ਉੱਤੇ ਉਹ ਨੌਜਵਾਨਾਂ ਨੇ ਕਿਹਾ ਜਵਾਕਾਂ ਨੇ ਕਿਹਾ ਯਾਤ ਪੀਰ ਜਵਾਕ ਨੂੰ ਗਾਲਾਂ ਕੱਢੋ ਇੰਨੀ ਗੱਲ ਤੇ ਭਈਆ ਨੂੰ ਗਾਲਾਂ ਕੱਢਣ ਲੱਗਾ ਜਵਾਕ ਨੂੰ ਉਹਨਾਂ ਦੋਨਾਂ ਨੌਜਵਾਨਾਂ ਨੇ ਆ ਕੇ ਰੋਕਿਆ ਕਹਿੰਦਾ ਖੜੋ ਬਰਦਾਸ਼ਤ ਮਿੰਟ ਇੱਥੇ ਮੈਂ ਆਇਆ ਇੰਨੀ ਗੱਲ ਦੇ ਉੱਤੇ ਆਪਣੇ ਬੰਦੇ ਬੁਲਾ ਕੇ ਲਿਆਉਂਦਾ ਕੁੰਬਣਾ ਪਿੰਡ ਦੇ ਵਿੱਚੋਂ ਉਹ ਸ਼ੁਰੇ ਲੈ ਕੇ ਆਉਂਦੇ ਆ ਤੇ ਆ ਕੇ ਦੋਨੂੰ ਮਾਰ ਕੇ ਤੁਰ ਜਾਂਦੇ ਆ ਤੇ ਸਾਡੇ ਹੱਲੇ ਵੀ ਜੂ ਨਹੀਂ ਸਰਕਦੀ ਸਾਨੂੰ ਹੱਲੇ ਵੀ ਲੱਗਦਾ ਕਿ ਅਸੀਂ ਸੁਰੱਖਿਆ ਤਾਂ ਹਰ ਬੰਦੇ ਹਰ ਪੰਜਾਬੀ ਨੂੰ ਲੱਗਦਾ ਵੀ ਕੋਈ ਮੈਂ ਕੀ ਲੈਣਾ ਵਾਦਾ ਕਰੇ ਕੁੰਡਾ ਲਾ ਕੇ ਬੱਜੂਗਾ ਕਿਵੇਂ ਬੱਜੋਗੇ ਛੋਡੀਆਂ ਧੀਆ ਨੇ ਛੋਡੇ ਜਵਾਕਾਂ ਨੇ ਕੱਲ ਨੂੰ ਬਾਹਰ ਨਹੀਂ ਜਾਣਾ ਬਜ਼ਾਰਾਂ 'ਚ ਨਹੀਂ ਆਉਣਾ ਸੜਕਾਂ 'ਤੇ ਨਹੀਂ ਆਉਣਾ ਦੱਸੋ ਕਿਸੇ ਸੁਰੱਖਿਆ ਮਤ ਤੁਸੀਂ ਪਰ ਭਰਾਵੋ ਮੈਂ ਲੈ ਦੇ ਕੇ ਕੋਈ ਗੱਲ ਮੰਨਦਾ ਕਸੂਰ ਸਾਡੇ ਨਾਲੋਂ ਨਹੀਂ ਅਸੀਂ ਕਸੂਰਵਾਰ ਆ 21 ਦੀ ਗੱਲ ਐ ਬਟੰਡੇ ਰਫਾਇਨਰੀ ਦੇ ਵਿੱਚ ਨਾ ਪੁਲਸ ਦੀਆਂ ਗੱਡੀਆਂ ਫੂਕਦੀਆਂ ਨਾਲੇ ਐਸਐਸਪੀ ਲੱਗਾਂਦੇ ਆ ਜੇ ਅੰਮਲੂਜਾ ਰੋਲਾ ਪਿਆ ਮੈਂ ਵੀ ਪੁੱਛਿਆ ਮੈਂ ਕਿਹਾ ਜੀ ਕੀ ਗੱਲ ਹੋਵੇ ਬੰਦੇ ਕੋਈ ਫੜੇ ਗਏ ਉਹ ਕਹਿੰਦਾ ਲੱਖਿਆ ਬੰਦਾ ਹੀ ਅੰਦਰ 20000 ਫਿਰਦਾ ਕਿਹਨੂੰ ਫੜ ਲਵਾਂਗੇ ਤੇ ਹੁਣ ਇਹ ਬੰਦੇ ਅੱਛਾ ਆ ਜਾਣਗੇ ਸਾਨੂੰ ਇੰਨੇ ਬੰਦਿਆਂ ਦੇ ਵਿੱਚੋਂ ਲੱਭ ਜਾਣਗੇ ਜਿਹੜੇ ਦਲਦੀ ਪਿੰਡ ਦੀ ਘਟਨਾ ਹੋਈ ਆ ਉੱਥੇ ਬੰਦਾ ਤੇ ਆ ਜਾਊਗਾ ਅਰ ਅਤੀਏ ਪਿੰਡ ਦੀ ਗੱਲ ਦੀ ਘਟਨਾ ਹੈ ਆ ਮਾਨਸਾ ਜ਼ਿਲ੍ਹੇ ਦਾ ਮੁੰਡਾ ਝੋਨਾ ਲੈ ਕੇ ਗਿਆ ਵਿਚਾਰਾ ਉਹ ਕਦੇ ਪੱਖੇ-ਪੁੱਖੇ ਚ ਪਹਿਲਾਂ ਭਈ ਆ ਗਿਆ ਇੰਨੀ ਗੱਲ ਨੂੰ ਲੈ ਕੇ ਉਹਦਾ ਕਸੂਰ ਨਹੀਂ ਕੋਈ ਲੈਣਾ ਦੇਣਾ ਨਹੀਂ ਉਸ ਗੱਲ ਦੇ ਨਾਲ ਉਹ ਗੁੱਸੇ 'ਚ ਆਇਆ ਨੇ ਮਗਰੋਂ ਫੜਦਿਆ ਮਰਨਾਰਗਾ ਕਰਤਾ ਕੁੱਟ ਕੇ ਮਸਾ ਲੋਕਾਂ ਨੇ ਮਿੰਤਾ-ਮੁੰਤਾ ਕਰਕੇ ਛੜਾ ਕੇ ਜਾਂਦਾ ਸਾਡੇ ਲੋਕ ਤਮਾਸ਼ੀਨ ਹੋ ਤਮਾਸ਼ਾ ਦੇਖਦੇ ਹਲੇ ਅਰੀਕਦੇ ਆ ਵੀ ਜਿਹੜੀ ਅੱਗ ਫੈਲ ਰਹੀ ਆ ਕਦੋਂ ਸਾਡੇ ਘਰਾਂ ਤੱਕ ਆਊਗੀ ਆਉਣੀ ਆ ਬੰਦਾ ਸੰਭਲ ਜੋ ਸਮਝੋ ਅਸੀਂ ਬੜੇ ਲੰਮੇ ਸਮੇਂ ਤੋਂ ਬਾਤ ਠਾ ਰਹੇ ਆ ਕਿ ਪੰਜਾਬ ਦੇ ਵਿੱਚ ਜਿਵੇਂ ਉੱਤਰਾਖੰਡ ਦੇ ਵਿੱਚ ਹਿਮਾਚਲ ਦੇ ਵਿੱਚ ਰਾਜਸਥਾਨ ਚ ਨਾਗਾ ਲੈਂਡ ਚ ਹੋਰ ਨਾ ਸੂਬਿਆਂ ਦੇ ਵਿੱਚ ਵੀ ਕਾਨੂੰਨ ਬਣੇ ਹੋਏ ਆ ਉਹਨਾਂ ਸੂਬਿਆਂ ਦੇ ਕੋਲ ਆਪਣੇ ਵਿਸ਼ੇਸ਼ ਅਧਿਕਾਰ ਆ ਆਪਣੀਆਂ ਨੌਕਰੀਆਂ ਲਈ ਆਪਣੀ ਜ਼ਮੀਨ ਦੀ ਰੱਖਿਆ ਲਈ ਪੰਜਾਬ ਚ ਕਿਉਂ ਨਹੀਂ ਪੰਜਾਬ ਚ ਵੀ ਹੋਣਾ ਚਾਹੀਦਾ ਸਾਡੇ ਜਿਹੜਾ ਮਰਜੀ ਦਿੱਲੀ ਦਖਣ ਦਾ ਚੰਦਿਆ ਹੋਇਆ ਬੰਦਾ ਸਾਡਾ ਰੋਜ਼ਗਾਰ ਵੀ ਖੋ ਰਿਹਾ ਗਰੀਬਾਂ ਦਾ ਸਾਡੇ ਪੜ੍ਹੇ ਲਿਖੇ ਮੁੰਡਿਆਂ ਦੀਆਂ ਨੌਕਰੀਆਂ ਵੀ ਖੋ ਰਹੀ ਨੇ ਸਾਡੀਆਂ ਜ਼ਮੀਨਾਂ ਤੇ ਵੀ ਕਬਜ਼ੇ ਹੋ ਰਹੇ ਨੇ ਅਸਖਪਾਲ ਸਿੰਘ ਖੈਰ ਨੇ ਮੁੱਦਾ ਚੱਕਿਆ ਜਿਹੜਾ ਸਭਾ ਦੇ ਵਿੱਚ ਮਤਾ ਲੈ ਕੇ ਆਂਦਾ ਵੀ ਇਹ ਮਤਾ ਦੇ ਬਹਿਸ ਹੋਣੀ ਚਾਹੀਦੀ ਹੈ ਦੂਜੇ ਸੁਗਾਂ ਦੀ ਤਰ੍ਹਾਂ ਪੰਜਾਬ ਦੇ ਵਿੱਚ ਵੀ ਜਿਹੜੀਆਂ ਨੌਕਰੀਆਂ ਨੇ ਰੱਖੀਆਂ ਹੋਣ ਪੰਜਾਬ ਦੇ ਅੰਦਰ ਕੋਈ ਬਾਹਰਲਾ ਬੰਦਾ ਜ਼ਮੀਨ ਨਾ ਲੈ ਸਕੇ ਆ ਕਿ ਇੱਕ ਕਾਨੂੰਨ ਬਣਨਾ ਚਾਹੀਦਾ ਹੈ ਉਹ ਚੱਕਰ ਦੀ ਟੋਕਰੀ 'ਚ ਮਾਰਿਆ ਸੁਣੇ ਨਹੀਂ ਗਏ ਸਰਕਾਰ ਨੇ ਹੁਣ ਇਹਨੂੰ ਮੁੱਦਾ ਬਣਾ